ਦੇਖੋ ਜੀ ਕੱਲ ਸ਼ਾਮ ਤੋਂ ਹੀ ਧੁੰਦ ਦਾ ਕਾਫੀ ਅਸਰ ਪੈ ਰਿਹਾ ਅੱਜ ਮਾਰਨਿੰਗ ਤੋਂ ਹੀ ਤੁਸੀਂ ਦੇਖ ਰਹੇ ਹੋ ਕਿ ਯਾਤਿਆ ਯਾਤ ਖਾਸ ਕਰਕੇ ਬੜੇ ਪ੍ਰਭਾਵਿਤ ਹੋ ਗਏ ਆ ਜਿਹੜੇ ਸਕੂਲ ਤੋਂ ਬੱਚੇ ਆ ਰਹੇ ਆ ਸਰ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ ਘਰੋ ਮਤਲਬ ਕਿ 20 25 25 ਮਿੰਟ ਲੇਟ ਹੋ ਗਏ ਆ ਔਰ ਖਾਸ ਕਰਕੇ ਜਿਹੜੇ ਮੰਡੀ ਆਪਣਾ ਪਿੰਡਾਂ ਵਿੱਚੋਂ ਮਤਲਬ ਕਿ ਸਬਜ਼ੀਆਂ ਵਗੈਰਾ ਜਿਹੜਾ ਆ ਵੇਚਣ ਜਾ ਰਹੇ ਆ ਉਹਨਾਂ ਨੂੰ ਵੀ ਕਾਫੀ ਮੁਸ਼ਕਲ ਆ ਰਹੀ ਆ ਔਰ ਖਾਸ ਕਰਕੇ ਆਪਣੇ ਮਤਲਬ ਕਿ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਆ ਔਰ ਹਦਾਇਤ ਵੀ ਆ ਗਈ ਆ ਸਰਕਾਰ ਵੱਲੋਂ ਜਾਂ ਆਪਣੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਉਹਨਾਂ ਦਾ ਪਾਲਣਾ ਕਰੋ ਔਰ ਗੱਡੀਆਂ ਦੇ ਵਿੱਚ ਜਿਹੜਾ ਫੰਕਸ਼ਨ ਹੁੰਦੇ ਆ ਖਾਸ ਕਰਕੇ ਫੋਗਿੰਗ ਲੈਂਪ ਔਰ ਪਾਰਕਿੰਗ ਲਾਈਟ ਉਹਦਾ ਯੂਜ਼ ਕਰੋ ਔਰ ਖਾਸ ਕਰਕੇ ਜਿਹੜੇ ਬੱਚੇ ਆ ਆਪਣੇ ਬਜ਼ੁਰਗ ਆ ਗਿਆ ਉਹਨਾਂ ਨੂੰ ਜਿਹੜਾ ਵਾ ਮਤਲਬ ਕਿ ਆਪਣਾ ਪੂਰਾ ਜੈਕਟਸ ਵਗੈਰਾ ਔਰ ਮਫਰਲ ਵਗੈਰਾ ਔਰ ਖਾਸ ਕਰਕੇ ਮਾਸਕ ਵਗੈਰਾ ਵੀ ਪਾ ਕੇ ਨਿਕਲਣਾ ਚਾਹੀਦਾ ਕਿਉਂਕਿ ਧੁੰਦ ਦੇ ਵਿੱਚ ਆਕਸੀਜਨ ਦੀ ਵੀ ਸਰ ਕਮੀ ਆ ਜਾਂਦੀ ਆ ਔਰ ਖਾਸ ਕਰਕੇ ਜਿਹੜੇ ਜਿਨ੍ਹਾਂ ਦੀ ਇਮਿਊਨਿਟੀ ਸਿਸਟਮ ਜਿਹੜਾ ਵਾ ਉਹ ਸਟਰੋਂਗ ਨਹੀਂ ਹੁੰਦਾ ਉਹਨਾਂ ਨੂੰ ਬਿਮਾਰੀਆਂ ਬੜੀ ਜਤੀ ਫੜ ਲੈਂਦੀਆਂ ਵਾ ਔਰ ਜਿਨ੍ਹਾਂ ਨੂੰ ਸ਼ੂਗਰ ਵਗੈਰਾ ਬੀਪੀ ਐ ਔਰ ਆਪਣੇ ਹਾਰ ਦੀ ਜਿਹੜੀ ਨਾਲ ਨੂੰ ਪ੍ਰੋਬਲਮ ਆ ਉਹਨਾਂ ਨੂੰ ਖਾਸ ਕਰਕੇ ਘੱਟ ਤੋਂ ਘੱਟ ਆਪਣੇ ਮਤਲਬ ਕੀ ਘਰਾਂ ਵਿੱਚੋਂ ਬਾਹਰ ਨਿਕਲਣਾ ਚਾਹੀਦਾ ਵਾ ਔਰ ਇੱਕ ਗੱਲ ਹੋਰ ਆ ਕਿ ਜਦੋਂ ਧੁੰਦ ਸਰ ਘਟ ਜਾਂਦੀ ਆ ਆਪਣੇ ਮਤਲਬ ਕੀ 12 1 ਵਜੇ ਤੋਂ ਬਾਅਦ ਜਦੋਂ ਧੁੰਦ ਘਟ ਜਾਂਣ ਔਰ ਜ਼ਰੂਰੀ ਸਮਾਨ ਜਿਹੜਾ ਖਰੀਦਣ ਵਾਸਤੇ ਸ਼ੋਪਿੰਗ ਕਰਨ ਵਾਸਤੇ ਉਹਨਾਂ ਕਿ ਮਤਲਬ ਕਿ ਬਾਹਰ ਨਿਕਲਣ ਜਿੰਨੀ ਕ ਜਰੂਰਤ ਹੈ ਗਈ ਹੈ ਸ਼ਾਨਦਾਰ ਹੋਣ ਦੇ ਨਾਲ ਤੇ 200 ਕਰੋੜ ਦਾ ਕਿੰਨਾ ਅਸਰ ਪਿਆ ਦੋ ਦਿਨਾਂ ਤੋਂ ਧੁੰਦ ਦਾ ਅਸਰ ਕਿੰਨਾ ਦਾ ਸੱਪਿਆ ਔਰ ਆਉਣ ਵਾਲੇ ਦਿਨਾਂ 'ਚ ਹੋਰ ਵਧੇਗੀ ਤੇ ਕਿੰਨਾ ਦਾ ਦੁਕਾਨਦਾਰੀ 'ਤੇ ਅਸਰ ਪਿਆ ਸਰ ਦੁਕਾਨਦਾਰੀ ਦਾ ਤੇ ਪਹਿਲਾਂ ਹੀ ਬੜਾ ਕਾਫੀ ਅਸਰ ਪਿਆ ਹੋਇਆ ਵਾ ਬਾਜ਼ਾਰ ਵਿੱਚ ਜਿਹੜੀ ਮਾਰਕੀਟ ਆ ਬੜੀ ਸਲੋ ਚੱਲ ਰਹੀ ਆ ਔਰ ਤੁਸੀਂ ਦੇਖ ਰਹੇ ਹੋ ਕਿ ਜੇ ਧੁੰਦ ਦਾ ਅਸਰ ਮਤਲਬ ਕੀ ਚਲੋ ਇਹਦੇ ਪਰਮਾਤਮਾ ਵੱਲੋਂ ਸਰ ਧੁੰਦ ਚਲੋ ਜ਼ਰੂਰੀ ਵੀ ਆ ਗਈ ਆ ਫਸਲਾਂ ਲਈ ਜ਼ਰੂਰੀ ਹੁੰਦੀ ਆ ਕਣਕ ਵਾਸਤੇ ਪਰ ਸਰ ਇਹ ਨਾਲ ਨੁਕਸਾਨ ਵੀ ਬੜੇ ਆ ਗਏ ਆ ਦੇਖੋ ਆਵਾਜਾਈ ਦੇ ਸਾਧਨ ਮਤਲਬ ਕਿ ਉੱਥੇ ਚਲਾਣ ਵਿੱਚ ਬੜੀ ਮੁਸ਼ਕਲ ਆਂਦੀ ਆ ਲੋਕਾਂ ਨੂੰ ਘਰੋਂ ਆ ਅੱਜ ਨਾਲ ਵਿੱਚ ਬੜੀ ਮੁਸ਼ਕਲ ਹੈ ਗਈ ਆ ਹੁਣ ਸਰ ਦੇਖੋ ਪਿੰਡਾਂ ਵਿੱਚ ਉਗਾਹ ਕਾਣਾ ਬੜਾ ਔਖਾ ਜਾਏਗਾ ਕਿਉਂਕਿ ਖਾਸ ਕਰਕੇ ਜਿਹੜਾ ਸ਼ਹਿਰ ਵਾ ਉਹ ਪਿੰਡਾਂ ਦੇ ਸਿਰ ਤੇ ਹੀ ਹੁੰਦਾ ਵਾ ਜੇ ਪਿੰਡਾਂ ਚ ਉਗਾਹ ਨਹੀਂ ਆਏਗਾ ਤੇ ਮਾਰਕੀਟ ਸਰ ਮਤਲਬ ਕਾਫੀ ਅਸਰ ਪਏਗਾ ਤੁਹਾਨੂੰ ਇਹ ਦੇ ਸ਼ਾਮ ਗਾਗ ਦੇਖਣ ਨੂੰ ਨਹੀਂ ਮਿਲੇਗਾ ਬਿਲਕੁਲ ਸਰ ਦੇਖੋ ਹੁਣ ਤੇ ਸਰ ਬੱਚਿਆਂ ਨੂੰ ਨਹੀਂ ਜਿਹੜੇ ਸਕੂਲ ਬੱਚੇ ਜਾ ਰਹੇ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ ਔਰ ਜਿਹੜਾ ਗਾਗ ਆ ਜਿਨ੍ਹਾਂ ਨੇ ਸ਼ੋਪਿੰਗ ਵਾਰਾ ਕਰਨੀ ਆ ਉਹ ਤੇ ਸਰ ਆਪਣੇ ਸਮੇਂ ਤੋਂ ਬਾਅਦ ਹੀ ਮਤਲਬ 12 1 ਵਜੇ ਤੋਂ ਬਾਅਦ ਜਦੋਂ ਤੁਹਾਨੂੰ ਦੱਸ ਸਰ ਘਟ ਜਾਏਗਾ ਉਦੋਂ ਹੀ ਬਾਹਰ ਨਿਕਲ ਕਰਨੋਂ ਨਿਕਲਦੇ ਆ ਉਹਨਾਂ ਨੂੰ ਕੀ ਕਹਾਂਗੇ ਧੁੰਦ ਵਿੱਚ ਦੇਖੋ ਜੀ ਸਿਆਰ ਤੇ ਮੈਂ ਕਹਨਾ ਵਾਂ ਕਿ ਥੋੜੀ ਮਤਲਬ ਕਿ ਇਹ ਦਿਨਾਂ ਵਿੱਚ ਘੱਟ ਹੀ ਮਤਲਬ ਕਿ ਕਰਨੀ ਚਾਹੀਦੀ ਆ ਕਿਉਂਕਿ ਇਹਦੇ ਵਿੱਚ ਸਰ ਦੇਖੋ ਜਿਹੜੀ ਧੁੰਦ ਹੁੰਦੀ ਆ ਔਰ ਇਹ ਵਿੱਚ ਜਿੰਤਰਾ ਮਤਲਬ ਕਿ ਪੋਲੂਸ਼ਨ ਵਗੈਰਾ ਵੀ ਬੜਾ ਹੁੰਦਾ ਵਾ ਜੇ ਅਸੀਂ ਸਿਆਰ ਕਰਾਂਗੇ ਸਾਡੀ ਉਹੀ ਪੋਲੂਸ਼ਨ ਸਾਡੇ ਅੰਦਰ ਜਾਣਾ ਵਾ ਇਸ ਤਰ੍ਹਾਂ ਕਿ ਸਿਆਰ ਮਤਲਬ ਕਿ ਸਵੇਰੇ ਮਾਰਨਿੰਗ ਜਾਂ ਨਾਈਟ ਵਾਸਤੇ ਮਤਲਬ ਕਿ ਲਿਮਟਡ ਕਰੋ ਜਿਆਦਾ ਨਾ ਕਰੋ ਖਾਸ ਕਰਕੇ ਜਿਹੜੇ ਬਜ਼ੁਰਗ ਹੈਗੇ ਆ ਜਿਨ੍ਹਾਂ ਨੂੰ ਮਤਲਬ ਕਿ ਕੋਈ ਪ੍ਰੋਬਲਮ ਹੈਗੀ ਆ ਕੋਈ ਮਤਲਬ ਕਿ ਬਿਮਾਰੀ ਆ ਜਿਤਨਾ ਸ਼ੂਗਰ ਬੀਪੀ ਹਾਰਟ ਦੀ ਕੋਈ ਬਿਮਾਰੀ ਖਾਸ ਕਰਕੇ ਉਹਨਾਂ ਨੂੰ ਮਤਲਬ ਕਿ ਨਹੀਂ ਨਿਕਲਣਾ ਚਾਹੀਦਾ ਬਾਹਰ ਹਰਮੇਸ਼ ਕੁਮਾਰ ਆ ਮੇਰਾ ਪਿੰਡ ਚਾਹੀਆ ਹੈਗਾ ਤੇ ਮੈਂ ਨਾ ਨਸ਼ਾ ਡੋਪ ਕੇਂਦਰ ਬਬੇਹਾਲੀ ਜੋਬ ਕਰਦਾ ਐ ਜੀ ਕਾਉਂਸਲਰ ਰਤ ਮੇਰੀ ਡਿਊਟੀ ਸਰ ਉੱਥੇ 9 ਵਜੇ ਹੁੰਦੀ ਆ ਮੈਂ ਰਾਤੀ ਨਾ ਘਰੋਂ 8 ਵਜੇ ਆਪਣੀ ਡਿਊਟੀ ਲਈ ਤੁਰ ਪਿਆ ਕਿ ਫਿਰ ਮੈਨੂੰ ਥੋੜਾ ਲੱਗਾ ਵੀ ਮੌਸਮ ਵਿੱਚ ਠੰਡ ਪੈ ਰਹੀ ਆ ਮੇਰੇ ਪਿੰਡ ਤੋਂ ਸਰ ਬਬੇਹਾਲੀ ਸੈਂਟਰ ਤੱਕ ਜਾਣ ਨੂੰ 15 ਮੀਟਰ ਲੱਗਦੇ ਆ ਪਰ ਰਾਤੀ ਮੇਨਾਂ ਜੋ ਵਾ ਪਰਿਆ ਮੈਂ ਤਾਂ ਦੱਸਣਾ ਚਾਹੁੰਦਾ ਰਾਤੀ ਮੈਂ ਘਰੋਂ ਗੁਰਦਾਸਪੁਰ ਪਾਰ ਕੀਤਾ ਅਗੇ ਜਦੋਂ ਉੱਥੇ ਮੈਂ ਗਿਆ ਕੋਠੇ ਪਿੰਡ ਲੱਗੇ ਤੇ ਉੱਥੇ ਇੰਨੀ ਸੰਗਣੀ ਧੁੰਦ ਸੀ ਕਿ ਮੈਨੂੰ ਕੋਈ ਦਿਖਾਈ ਨਹੀਂ ਦੇ ਰਿਹਾ ਮੈਂ ਇੱਕ ਗੱਡੀ ਦੇ ਮਗਰ ਆਪਣੀ ਬਾਈਕ ਲਈ ਹੌਲੀ ਹੌਲੀ ਚੱਲਦਾ ਚੱਲਦਾ ਚੱਲ ਗਿਆ ਤੇ ਮੈਂ ਆਪਣਾ ਸੈਂਟਰ ਜਿਹੜਾ ਮੈਨੂੰ ਉਹ ਦਿਖਾਈ ਨਹੀਂ ਦੇ ਰਿਹਾ ਮੈਂ ਆਪਣਾ ਜਿਹੜਾ ਸੀ ਬਾਈਕ ਆਪਣੀ ਬੱਬੇ ਹਲੀ ਢੀ ਤੋਂ ਵੀ ਅੱਗੇ ਲੈ ਗਿਆ ਜਦੋਂ ਉਹ ਵੇਖਿਆ ਥੋੜਾ ਮੈਨੂੰ ਲਾਈਟਸ ਲੱਗੀਆਂ ਮੈਨੂੰ ਲੱਗਾ ਵੀ ਇਹ ਬੱਬੇ ਹਲੀ ਦਾ ਡਾਗ ਆ ਗਿਆ ਫੇਰ ਸ਼ਰਮਾਉਥ ਆਪਣੀ ਬਾਈਕ ਮਤਲਬ ਪਿਛੇ ਨੂੰ ਮੋੜੀ ਅੰਨੀ ਸੰਗਣੀ ਤੋਂ ਦੀ ਸਰਕੇ ਉੱਥੋਂ ਮੈਨੂੰ ਆਉਂਦੇ ਜਦ ਕਿ ਮੈਨੂੰ ਉੱਥੋਂ 5 ਮਿੰਟ ਲੱਗਦੀ ਆ ਮੈਨੂੰ ਉੱਥੋਂ ਆਂਦ-ਵੰਦ ਘਟ-ਘਟ 20-25 ਮਿੰਟ ਤੱਕ ਮੈਂ ਹੌਲੀ-ਹੌਲੀ ਹੌਲੀ ਸਟਾਪ ਕਰ ਕਰਕੇ ਆਪਣੇ ਸਟਾਪ ਤੱਕ ਪਹੁੰਚਿਆ ਤੇ ਮੇਰੀ ਤੇ ਸਾਰੇ ਇਹੋ ਜੀ ਅਪੀਲ ਹੈਗੀ ਆ ਵੀ ਜਿੱਦਾਂ ਧੁੰਦ ਪੈ ਰਹੀ ਆ ਮੈਨੂੰ ਲੱਗਦਾ ਵੀ ਇੱਕ ਦੋ ਦਿਨਾਂ ਚ ਜਿਹੜੀ ਧੁੰਦ ਆ ਇਸ ਤੋਂ ਵੀ ਸੰਗਣੀ ਪੈਗੀ ਮੈਨੂੰ ਸ਼ਹਿਰ ਵਾਸੀਆਂ ਵਾਸਤੇ ਸਾਰੇ ਪਿੰਡ ਵਾਸੀਆਂ ਵਾਸਤੇ ਮੈਨੂੰ ਮੇਰੀ ਇਹ ਹੀ ਅਪੀਲ ਆ ਕਿ ਆਪਣੇ ਆਪ ਨੂੰ ਕਵਰ ਕਰਕੇ ਰੱਖੋ ਕਿਉਂਕਿ ਠੰਡ ਬਹੁਤ ਜ਼ਿਆਦਾ ਬਣ ਗਈ ਆ ਕਿਉਂਕਿ ਇਸ ਨਾਲ ਜਿਹੜੇ ਜਿਹ ਮੈਂ ਉਹਨਾਂ ਨੂੰ ਅਪੀਲ ਕਰਦਾ ਕਿਸਾਨਾਂ ਨੂੰ ਕੋਈ ਆਪਣੇ ਜਿਹੜੇ ਟਰੈਕਟਰ ਟਰਾਲੀਆਂ ਜਿਹੜੀਆਂ ਸੜਕਾਂ ਤੇ ਚੱਲਦੀਆਂ ਹਨ ਉਹਨਾਂ ਨੂੰ ਆਪਣੀ ਸਾਵਧਾਨੀ ਨਾਲ ਵਰਤਣ ਤੇ ਉਹਨਾਂ ਦੀ ਸਪੀਡ ਹੌਲੀ ਹੌਲੀ ਚੱਲੇ ਕਿਉਂਕਿ ਇੰਨੀ ਛੰਗਣੀ ਤੋਂ ਹੁੰਦਾ ਕਿ ਅੱਗੇ ਕੁਝ ਦਿਖਾਈ ਨਹੀਂ ਦਿੰਦਾ ਬੰਦੇ ਨੂੰ ਕਿ ਅੱਗੇ ਕੀ ਆ ਰਿਹਾ ਮੇਰੇ ਤੇ ਇਹੋ ਹੀ ਪੀਲਾ ਵੀ ਜਿਹੜੇ ਆਪਣੇ ਸਿਆਣੇ ਬਜ਼ੁਰਗ ਹਨ ਜਿਨ੍ਹਾਂ ਦਾ ਮੁੱਢੀ ਤਰ੍ਹਾਂ ਦੇ ਮੈਡੀਕਲ ਲਾਈਫ ਤੋਂ ਹਾਂਜੀ ਇਹਨੂੰ ਫੌਗ ਨਹੀਂ ਕਿਹਾ ਜਾਂਦਾ ਇਹਨੂੰ স্মੋਕ ਕਿਹਾ ਜਾਂਦਾ ਕਿਉਂਕਿ ਪੋਲੂਸ਼ਨ ਦੀ ਮਾਤਰਾ ਕਾਫੀ ਹੁੰਦੀ ਹੈ ਇਹਦੇ ਵਿੱਚ ਜਿਹੜਾ AKI ਆ ਉਹ 50 ਹੋਣਾ ਚਾਹੀਦਾ 200 ਤੱਕ ਹੋ ਜਾਂਦਾ ਨੁਕਸਾਨ ਦੇ हिसाब ਤੋਂ ਹਾਂਜੀ ਹਾਂਜੀ ਸਰ ਸਰ ਮੈਂ ਇਹੀ ਚਾਹਣਾ ਸੀ ਜਿਹੜੀ ਆਪਣੇ 슈ਗਰ ਬੀਪੀ ਹਾਰਟ ਦੇ پیشنਟ ਹਨ ਉਹਨਾਂ ਨੂੰ ਨਾ ਸਾਲਾਂ ਵਿੱਚ ਕਾਫੀ ਦਿੱਕਤ ਆਉਂਦੀ ਹੈ ਮੇਰੀ ਤਾਂ ਇਹੀ ਅਪੀਲ ਹੈ ਵੀ ਆਪਣੇ ਆਪ ਨੂੰ ਕਵਰ ਕਰਕੇ ਰੱਖੋ ਜਿਹੜੀ ਮਾਰਨਿੰਗ ਦੀ ਸੈਰ ਇਹਨੂੰ ਬਿਲਕੁਲ ਬੰਦ ਕਰ ਦਿਓ ਜਿਹੜੀ ਸੈਰ ਹੈ ਦੁਪਹਿਰ ਨੂੰ ਕਰੋ ਕਿਉਂਕਿ ਆਪਾਂ ਜਿਹੜੇ ਸਾਡੇ ਹਾਰਟ ਦੇ ਡਾਕਟਰ ਜਿਹੜੇ ਮੇਨ ਵੱਡੇ ਵੱਡੇ ਡਾਕਟਰ ਉਹ ਹੀ ਅਪੀਲ ਕਰਦੇ ਆ ਇਹ ਵੀ ਸਲਾਹ ਦਿੰਦੇ ਆ ਕਿ ਜਿਹੜੀ ਸੈਰ ਆ ਉਹ ਦੁਪਹਿਰ ਦੇ ਟਾਈਮ ਤੇ ਕੀਤੀ ਜਾਏ ਸਵੇਰ ਦੀ ਸੈਰ ਬਿਲਕੁਲ ਬੰਦ ਕੀਤੀ ਜਾਏ ਕਿਉਂਕਿ ਸਵੇਰ ਦੇ ਟਾਈਮ ਤੇ ਜਿਹੜੀ ਆਕਸੀਜਨ ਮਾਤਰਾ ਬਿਲਕੁਲ ਘਟ ਜਾਂਦੀ ਹੈ ਮੌਸਮ ਦੇ ਹਿਸਾਬ ਨਾਲ ਇਹੀ ਕਹਿ ਰਿਹਾ ਵੀ ਆਉਣ ਵਾਲੇ ਦੋ ਤਿੰਨ ਟਾਈਮ ਦੇ ਵਿੱਚ ਜਿਹੜੀ ਆ ਫੋਗਿੰਗ ਫੋਗਿੰਗ ਜ਼ਿਆਦਾ ਹੋਣੀ ਹੈ ਤੇ ਇਸ ਕਰਕੇ ਆਪਣੇ ਆਪ ਨੂੰ ਕਵਰ ਕਰਕੇ ਰੱਖੋ ਆਪਣੇ ਬਿਸਤਰੇਂ ਦੇ ਮਤਲਬ ਸੋਹਣੇ ਮਤਲਬ ਜੈਕਟਾਂ ਵਗੈਰਾ ਟਰਪੀਆਂ ਵਗੈਰਾ ਮਾਸਕ ਪਾ ਲੈ ਕੇ ਕੋਈ ਬਹੁਤ ਜ਼ਰੂਰੀ ਕੰਮ ਤਾਂ ਆ ਹੀ ਆਓ ਨਹੀਂ ਤੇ ਆਪਣੇ ਬਿਸਤਰੇਂ 'ਤੇ ਬੈਠੋ ਰਹੋ